ਦੋਸਤੋ, ਇਸ ਵਕਤ ਅਸੀਂ ਗੁੱਦੜ ਬੈਣੀ ਦੇ ਪਿੰਡ ਦੇ ਵਿੱਚ ਖੜੇ ਹਾਂ। ਇਹ ਤੁਹਾਨੂੰ ਝੋਨੇ ਦੇ ਹਾਲਾਤ ਦਿਖਾ ਰਹੇ ਹਾਂ। ਜਿਹੜੀ ਫਸਲ ਹੜ੍ਹ ਆਉਣ ਤੋਂ ਪਹਿਲਾਂ ਇੱਕ ਮਹੀਨੇ ਬਾਅਦ ਇਹ ਦਾਣਾ ਮੰਡੀਆਂ ਵਿੱਚ ਹੋਣੀ ਸੀ, ਤਾਂ ਅੱਜ ਇਸ ਦੇ ਹਾਲਾਤ ਦੇਖ ਲਓ। ਤਾਂ ਇੱਧਰ ਅ, ਮਾਤਾ ਬੈਠੇ ਨੇ, ਪਰਿਵਾਰ ਮੈਂਬਰ ਖੜੇ ਨੇ। ਤਾਂ ਇਹ ਅੱਜ ਅ, ਕੈਂਪ ਤੋਂ ਵਾਪਸ ਆਏ ਨੇ, ਆਪਾਂ ਗੱਲਬਾਤ ਕਰਾਂਗੇ। ਹਾਂਜੀ ਵੀਰ ਜੀ, ਕੀ ਸ਼ੁਭ ਨਾਮ ਜੀ?
ਮੇਰ ਸਿੰਘ।
ਜੀ ਮੇਹਰ ਸਿੰਘ ਜੀ, ਤੁਸੀਂ ਕੈਂਪ ਵਿੱਚ ਕਿੰਨੇ ਦਿਨ ਰਹਿ ਕੇ ਆਏ ਹੋ?
ਅਹ ਸਰ, ਸਾਨੂੰ ਉੱਥੇ ਹੋ ਗਿਆ ਘੱਟੋ ਘੱਟ ਇੱਕ ਮਹੀਨਾ ਤੇ ਦਸ ਕੁ ਦਿਨ ਰਹੇ ਹਾਂ।
ਜੀ।
ਹਾਂਜੀ।
ਤਾਂ ਤੁਸੀਂ ਕੱਲ ਵਾਪਸ ਆਏ ਹੋ ਕਿ ਅੱਜ?
ਹਾਂਜੀ, ਕੱਲ੍ਹ ਆਏ।
ਤਾਂ ਤੁਸੀਂ ਘਰ ਵਿੱਚ ਜਦੋਂ ਆਏ ਸੀ ਤਾਂ ਕੀ ਹਾਲਾਤ ਸੀ, ਕਿੰਨਾ ਕਿੰਨਾ ਪਾਣੀ ਹੋ ਗਿਆ?
ਸਰ, ਘੱਟੋ ਘੱਟ ਪੰਜ ਫੁੱਟ ਆਪਣੇ ਇੱਥੇ ਘਰੇ ਪਾਣੀ ਪਿਆ ਹੈ।
ਜੀ।
ਤੇ ਆ ਝੋਨੇ ਤੁਹਾਡੇ ਸਾਹਮਣੇ ਹੀ ਹੈ, ਜਿਹੜਾ ਸਾਰਾ ਖਰਾਬ ਹੋ ਗਿਆ।
ਹਾਂਜੀ।
ਇਹਦੇ ਪੱਲੇ ਕੁਛ ਨਹੀਂ ਹੈਗਾ।
ਹਾਂਜੀ।
ਬਸ ਬੇਕਾਰ ਹੋ ਗਿਆ। ਜਿਹੜੇ ਅੱਜ ਤੋਂ ਬਾਅਦ ਅਹ, ਜਿਹੜੀ ਅਹ, ਮਹੀਨੇ ਕੁ ਬਾਅਦ ਜਾਂ ਵੀਹ ਦਿਨਾਂ ਬਾਅਦ ਤਕਰੀਬਨ ਝੋਨਾ ਜਾਵੇ ਜਾਂ ਮੰਡੀਆਂ ਦੇ ਵਿੱਚ।
ਹਾਂ।
ਕੋਈ ਜ਼ਿਆਦਾ ਚੱਲ ਜੋ ਆੜ੍ਹਤੀ ਉੜਤੀ ਕੋਈ ਖਰਚਾ ਕੋਈ ਚੱਕਿਆ ਸੀ ਜਾਂ ਅਹ, ਪਹਿਲੇ ਚੱਕਿਆ ਹੈਗਾ, ਉਹਦਾ ਚੱਲ ਭਰਪਾਈ ਹੋ ਜਾਣੀ ਸੀਗੀ।
ਜੀ।
ਤੇ ਸਰ, ਹੁਣ ਉਹ ਤਾਂ ਕੁਝ ਹੋਣਾ ਨਹੀਂ। ਤੇ ਕੁਝ ਸਰ ਬੱਚਿਆਂ ਦੇ ਇਸ ਵਾਰੀ ਐਡਮਿਸ਼ਨਾਂ ਕਰਾਉਣੀਆਂ ਸੀਗੀਆਂ ਜਦੋਂ ਪਾਣੀ ਆ ਗਿਆ ਸੀ, ਤੇ ਐਡਮਿਸ਼ਨਾਂ ਵੀ ਨਹੀਂ ਸਾਡੇ ਕੋਲ ਹੋ ਪਾਈਆਂ।
ਜੀ। ਜੀ।
ਅਹ ਇੱਕ ਇੱਕ ਲੜਕਾ ਹੈ ਮੇਰਾ।
ਪਹਿਲਾਂ ਆਪਾਂ ਦੇਖੀ ਜੀ, ਤੁਸੀਂ ਘਰ ਆਏ, ਨੁਕਸਾਨ ਕਿੰਨਾ ਕੁ ਹੋਇਆ ਜੀ?
ਹਾਂਜੀ ਸਰ, ਆਹ ਨੁਕਸਾਨ ਹੋਇਆ ਹੈ ਆਪਣੇ ਘਰ ਦਾ।
ਜੀ।
ਹਾਂਜੀ।
ਤਾਂ
ਇੱਥੇ ਚਾਰ ਪੰਜ ਫੁੱਟ ਪਾਣੀ ਚੱਲਦਾ ਰਿਹਾ ਹੈ ਤੇ ਤਕਰੀਬਨ ਇੱਕ ਮਹੀਨਾ ਪੂਰਾ ਪਾਣੀ ਚੱਲਿਆ ਇੱਥੇ ਤੇ ਪੂਰਾ ਨੁਕਸਾਨ ਹੋਇਆ ਪਿਆ ਹੈ।
ਹਾਂਜੀ।
ਜੀ।
ਹੁਣ ਤਾਂ ਸਾਡੇ ਕੋਲ ਇੰਨੇ ਵੀ ਨਹੀਂ ਪੈਸੇ ਹੈਗੇ ਭਈ ਕੀ ਅਸੀਂ ਆਵਾ ਘਰ ਦਾ ਆ ਖਰਚਾ ਚਲਾ ਸਕੀਏ ਤੇ ਆਪਾਂ ਪਸ਼ੂਆਂ ਦੀ ਛਾਂ ਬਣਾ ਸਕੀਏ।
ਹਾਂਜੀ।
ਅਹ ਤੁਸੀਂ ਪੜ੍ਹਦੇ ਹੋ ਜੀ?
ਹਾਂਜੀ ਹਾਂਜੀ ਪੜ੍ਹਾਈ ਕਰਦੇ ਹਾਂ ਜੀ, ਪਲੱਸ ਟੂ ਹੋ ਗਈ ਤੇ ਅਸੀਂ ਦੋ ਹਜ਼ਾਰ ਤੇਈ ਤੇਈ ਦੂਜਾ ਬਾਈ ਚ ਕੀਤੀ ਸੀਗੀ ਪਲੱਸ ਟੂ ਪਾਸ, ਤੇ ਤੇਈ ਚ ਪਾਣੀ ਆਉਣ ਕਾਰਨ ਸਾਡੀ ਉਦੋਂ ਵੀ ਅਸੀਂ ਆਈਟੀਆਈ ਐਡਮਿਸ਼ਨ ਪਵਾਉਣੀ ਸੀਗੀ, ਅੱਗੇ ਪੜ੍ਹਾਈ ਕਰਨੀ ਸੀ, ਉਦੋਂ ਹੀ ਸਾਡਾ ਬਹੁਤ ਨੁਕਸਾਨ ਹੋਇਆ ਜੀ। ਭਈ ਉਹ ਵੀ ਇੰਨੇ ਪੈਸੇ ਨਹੀਂ ਹੈਗੇ ਸੀਗੇ ਸਾਡੇ ਕੋਲ ਭਈ ਵੀ ਅਸੀਂ ਐਡਮਿਸ਼ਨ ਪਵਾ ਸਕੀਏ। ਇਸ ਕਾਰਨ ਜਦੋਂ ਪਾਣੀ ਆਇਆ ਤੇ ਇੱਧਰ ਸਾਡੇ ਵੀ ਐਡਮਿਸ਼ਨ ਨਹੀਂ ਪਈਆਂ ਜੀ।
ਤੁਸੀਂ ਹੁਣ ਪੜ੍ਹਨਾ ਚਾਹੁੰਦੇ ਹੋ?
ਹਾਂਜੀ, ਅਸੀਂ ਪੜ੍ਹਨਾ ਚਾਹੁੰਦੇ ਹਾਂ ਜੀ।
ਤੇ ਮਤਲਬ ਆਈਟੀਆਈ?
ਹਾਂਜੀ ਹਾਂਜੀ।
ਤਾਂ ਕੀ ਮੰਗ ਕਰਦੇ ਹੋ ਹੁਣ, ਜਿਹੜੀ ਫੀਸ ਵਗੈਰਾ ਕਿੰਨੀ ਲੱਗਣੀ ਤੇ ਕਿਵੇਂ ਮਾ ਪ੍ਰਬੰਧ ਕਰੋਗੇ?
ਅਸੀਂ ਅਸੀਂ ਇਹ ਮੰਗ ਕਰਦੇ ਹਾਂ ਜੀ, ਜੋ ਐਡਮਿਸ਼ਨਾਂ ਬਈ ਸਾਡੇ ਤਕਰੀਬਨ ਬਾਰਡਰ ਏਰੀਆ ਪੱਟੀ 'ਚ ਹੋ ਗਿਆ ਨਾ, ਇਹ ਬਈ ਸਾਰੇ ਨੁਕਸਾਨ ਦੇ ਦੋ ਹਜ਼ਾਰ ਤੇਈ ਦੇ ਮਰੇ ਹੋਏ ਹੈਗੇ ਆ, ਤੇ ਇਸ ਕਾਰਨ ਵੀ ਯਾਰ ਕੋਈ ਝੋਨਾ ਲਾਉਣ ਲੱਗਿਆ ਹੋਇਆ ਸੀਗਾ, ਇੱਧਰ ਧਿਆਨ ਨਹੀਂ ਦਿੱਤਾ ਸੀ ਕਿ ਚੱਲ ਕੋਈ ਨਹੀਂ ਮਹੀਨਾ ਪਿਆ, ਐਡਮਿਸ਼ਨ ਵੀ ਪਵਾ ਲਾਂਗੇ। ਸਾਨੂੰ ਇਹ ਤਾਂ ਨਹੀਂ ਪਤਾ ਸੀ ਕਿ ਵੀ ਇੰਨਾ ਪਾਣੀ ਆ ਜਾਏਗਾ, ਠੀਕ ਹੈ ਜੀ।
ਜੀ।
ਤੇ ਅਸੀਂ ਕਿਹਾ ਚੱਲ ਕੋਈ ਨਹੀਂ, ਝੋਨਾ ਲਾ ਕੇ ਘਰ ਦਾ ਖਰਚਾ ਚਲਾ ਲਾਂਗੇ, ਮਾੜੀ ਮੋਟੀ ਫੀਸ ਦੇ ਦਾਂਗੇ, ਬਾਕੀ ਇਹ ਸਾਡੇ ਦਿਲ 'ਚ ਹੈਗੀ ਸੀਗੀ।
ਹੁਣ ਜਥੇਬੰਦੀਆਂ ਤੇ ਪੰਜਾਬ ਸਰਕਾਰ ਤੋਂ ਫੀਸਾਂ ਬਾਰੇ ਕੀ ਮੰਗ ਕਰਦੇ ਹੋ?
ਅਸੀਂ ਫੀਸਾਂ ਬਾਰੇ ਇਹ ਕਵਾਂਗੇ ਭਈ ਸਾਨੂੰ ਆਈਟੀਆਈ ਐਡਮਿਸ਼ਨ ਦਿੱਤੀ ਜਾਵੇ ਤੇ ਤਰੀਕਾਂ ਵਧਾਈਆਂ ਜਾਣ, ਜੋ ਆਈਟੀਆਈ ਐਡਮਿਸ਼ਨ ਪੈ ਗਈ ਵੀ ਪਵਾਈਆਂ ਜਾਣ। ਸਾਡੇ ਬਾਰਡਰ ਏਰੀਆ ਪੱਟੀ ਜੋ ਵੀ ਵਿਚਾਰੇ ਵੀ ਗਰੀਬ ਘਰ ਹੈਗੇ ਆ ਸਾਡੇ ਤਰ੍ਹਾਂ, ਉਹਨਾਂ ਦੇ ਵੀ ਬੱਚਿਆਂ ਦੇ ਐਡਮਿਸ਼ਨਾਂ ਪਵਾਈਆਂ ਜਾਣ ਜਿਹੜੀ।
ਦਸਵੀਂ ਤੇ ਬਾਰ੍ਹਵੀਂ ਦੇ ਬੱਚੇ ਪੜ੍ਹ ਰਹੇ, ਉਹਨਾਂ ਦੀ ਜਿਵੇਂ ਕਿਸੇ ਦੀ ਆ ਪੰਦਰਾਂ ਸੌ ਹੈ, ਕਿਸੇ ਦੀ ਦੋ ਹਜ਼ਾਰ ਫੀਸ ਹੈ, ਤਾਂ ਉਹ ਵਿਚਾਰੇ ਅੱਜ ਡੋਬੇ 'ਚ ਆ ਕੇ ਕਿਵੇਂ ਭਰ ਪਾਉਣਗੇ?
ਹਾਂਜੀ ਹਾਂਜੀ। ਉਹੀ ਕਵਾਂ, ਇਹੀਓ ਸਰਕਾਰਾਂ ਤੋਂ ਅਸੀਂ ਮੰਗਾਂਗੇ ਵੀ ਫੀਸ ਸਾਨੂੰ ਮਾਫ ਕੀਤੀ ਜਾਵੇ, ਇਹੀ ਕਵਾਂਗੇ।
ਜੀ।
ਮਾਰ ਪਈ ਹੈ ਜੀ, ਮਕਾਨ ਸਲਾਬੇ ਗਏ ਔਰ ਪਰਿਵਾਰ ਖੜਾ ਹੈ। ਤਾਂ ਜੀ ਵੀਰ ਜੀ, ਹੁਣ ਕਿਵੇਂ ਆਪ ਦਾ ਘਰ ਦਾ ਸਰਕਲ, ਬੱਚਿਆਂ ਦੀ ਪੜ੍ਹਾਈ ਦਾ, ਬਜ਼ੁਰਗਾਂ ਦਾ, ਮੇਰੇ ਖਿਆਲ ਬਜ਼ੁਰਗਾਂ ਦੇ ਕੀ ਹਾਲਾਤ ਹੈ, ਕੀ ਸਿਹਤ ਹਾਲ?
ਇਹਨਾਂ ਜੀ ਬਾਪੂ ਹੋਰਾਂ ਨੂੰ ਅਧਰੰਗ ਦੀ ਅਟੈਕ ਆਈ ਸੀ।
ਜੀ।
ਹਾਂ, ਇਹ ਚੌਵੀ ਚ ਹੀ ਆਈ ਸੀਗੀ।
ਹੂੰ
ਇਹਨਾਂ ਦੀ ਦਵਾਈ ਹੁਣ ਜੱਸੀ ਹਸਪੀਟਲ ਚੱਲਦੀ ਹੈ, ਬੜੀ ਮਹਿੰਗੀ ਦਵਾਈ ਕਿ ਮਹੀਨੇ ਮਹੀਨੇ ਦਾ ਘੱਟੋ ਘੱਟ ਵੀ ਬਾਰਾਂ ਹਜ਼ਾਰ ਰੁਪਇਆ ਖਰਚਾ ਆਉਂਦਾ ਹੈ।
ਜੀ ਜੀ। ਜੀ।
ਤੇ ਮੰਮੀ ਦਵਾਈ ਚੱਲਦੀ ਹੈ, ਮਿਰਗੀ ਦੌਰਾ ਸ਼ੁਰੂ ਤੋਂ ਹੀ ਪੈਂਦਾ, ਬੜੇ ਸਾਲ ਹੀ ਹੋ ਗਏ ਇਹਨਾਂ ਇਹਨਾਂ ਦਾ ਵੇਖੋ ਜੀ ਪੈਰ ਵੀ ਸੜ ਗਿਆ ਸੀ ਉਦੋਂ ਚੁੱਲ੍ਹੇ 'ਚ ਆ ਕੇ, ਜਦੋਂ ਇਹਨੇ ਮਿਰਗੀ ਦੌਰਾ ਪਿਆ ਸੀ ਨਾ, ਇਹ ਚੁੱਲ੍ਹੇ ਦੇ ਵਿੱਚ ਪੈਰ ਸੜਿਆ ਹੋਇਆ।
ਹੂੰ। ਹੂੰ। ਜੀ।
ਹਾਂਜੀ, ਅਸੀਂ ਛੋਟੇ ਛੋਟੇ ਸੀਗੇ, ਬੜੇ ਸਾਲ ਪੁਰਾਣੀ ਹੈ ਤੇ ਇਹਨਾਂ ਦੀ ਦਵਾਈ ਚੱਲਦੀ ਹੈ।
ਹੂੰ। ਜੀ।
ਤੇ ਸਰ ਅਸੀਂ ਇਹ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਦੇ ਕੁਝ ਅ, ਇਲਾਜ ਵਾਸਤੇ ਕੁਝ ਹੈਲਪ ਕੀਤੀ ਜਾਵੇ।
ਜੀ।
ਹਾਂਜੀ ਸਰ, ਇਹੀ ਮੰਗ ਕਰਦੇ ਹਾਂ ਸਰਕਾਰ ਤੋਂ ਸਰ ਵੀ ਇਹਨਾਂ ਦੇ ਇਹ ਜਿਹੜੇ ਦਵਾਈ ਦਾ ਭੈਣ ਦਾ ਕੋਈ ਮਤਲਬ ਸਾਨੂੰ ਹੈਲਪ ਕੀਤੀ ਜਾਵੇ ਇਹਨਾਂ ਦੀ। ਤੇ ਸਰ ਇੱਕ ਜਿਹੜਾ ਫਸਲਾਂ ਖਰਾਬ ਹੋਈਆਂ ਨੇ ਸਰ, ਇਹਨਾਂ ਦਾ ਸਰ ਸਮੇਂ ਸਿਰ ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ, ਜੋ ਕਿ ਅਸੀਂ ਇਹਨਾਂ ਦਾ ਕੁਛ ਬੀਜ ਸਕੀਏ ਵਿੱਚ ਇਹਨਾਂ ਫਸਲਾਂ ਦੇ, ਹੋਰ ਵੀ ਬੀਜ ਸਕੀਏ ਤੇ ਆਉਣ ਵਾਲੇ ਸਮੇਂ ਬਾਅਦ ਜਿਹੜੀ ਕਣਕ ਕੁਣਕ ਦੀ ਬਿਜਾਈ ਹੋਣੀ ਅਸੀਂ ਉਹ ਵੀ ਕਰ ਸਕੀਏ ਜਿਹਦੇ ਨਾਲ, ਕਿਉਂਕਿ ਸਰ ਹੁਣ ਫਸਲਾਂ ਸਾਰੀ ਬਰਬਾਦ ਹੋ ਗਈਆਂ ਤੇ ਆੜ੍ਹਤੀਆਂ ਦਾ ਵੀ ਕਰਜ਼ਾ ਹੈਗਾ ਹੈ, ਆੜ੍ਹਤੀ ਵੀ ਅੱਗੇ ਹੁਣ ਪੈਸਾ ਨਹੀਂ ਦੇ ਰਿਹਾ।
ਜੀ।
ਤੇ ਇਹ ਜਿਹੜਾ ਸਰ ਪੁਰਾਣਾ ਅ, ਬੈਂਕਾਂ ਦਾ ਕਰਜ਼ਾ ਵੀ ਖੜਿਆ ਹੈਗਾ, ਉਹ ਵੀ ਅਸੀਂ ਇਹ ਭਰਨਾ ਸੀਗਾ, ਉਹ ਵੀ ਸਾਡੇ ਕੋਲ ਨਹੀਂ ਭਰ ਪਾਇਆ।
ਹੁਣ ਮੰਗ ਕੀ ਕਰਦੇ ਹੋ?
ਹੁਣ ਸਾਰਾ ਹੀ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਪੁਰਾਣਾ ਕਰਜ਼ਾ ਖੜਾ ਹੈ ਬੈਂਕਾਂ ਦਾ, ਉਹ ਮੁਆਫ ਕੀਤਾ ਜਾਵੇ। ਆੜ੍ਹਤੀਆਂ ਦਾ ਤਾਂ ਚੱਲ ਸਾਰੇ ਫਸਲਾਂ ਜਦੋਂ ਹੋ ਗਈਆਂ ਤਾਂ ਚੱਲ ਹੌਲੀ ਹੌਲੀ ਉਤਰਦਾ ਹੀ ਜਾਏਗਾ। ਉਸ ਤੋਂ ਬਾਅਦ ਬੱਚਿਆਂ ਦੀ ਐਡਮਿਸ਼ਨਾਂ ਪੈਣੀਆਂ ਸੀਗੀਆਂ, ਉਹ ਵੀ ਨਹੀਂ ਅ, ਮਤਲਬ ਸਾਡੇ ਕੋਲ ਭਰੀਜੀਆਂ। ਤੇ ਸਰ ਜਿਹੜੀਆਂ ਫੀਸਾਂ, ਹੋਰ ਵੀ ਬਥੇਰੇ ਬੱਚੇ ਨੇ ਪੰਜਾਬ ਦੇ ਵਿੱਚ, ਬਾਰਡਰ ਏਰੀਆ ਦੇ ਇਲਾਕੇ ਦੇ ਵੀ ਹਨ ਸਰ, ਉਹਨਾਂ ਦੇ ਜਿਹੜੇ ਪਲੱਸ ਟੂ ਜਾਂ ਦਸਵੀਂ ਕੋਈ ਕਰ ਰਹੇ ਨੇ, ਉਹਨਾਂ ਦੀਆਂ ਫੀਸਾਂ ਵੀ ਮਤਲਬ ਮੁਆਫ ਕੀਤੀਆਂ ਜਾਣ ਜਾਂ ਪ- ਜਾਂ ਜਥੇਬੰਦੀਆਂ ਨੂੰ ਕੋਈ ਭਰਵਾਈਆਂ ਜਾਣ।
ਜੀ।
ਤੇ ਸਰ ਜਿਨ੍ਹਾਂ ਦੀ ਇਹਨਾਂ ਐਡਮਿਸ਼ਨਾਂ ਕਰਾਉਣੀ ਸੀ, ਜਿਵੇਂ I T I ਹੋ ਗਈ, ਇਹਨਾਂ ਐਡਮਿਸ਼ਨਾਂ ਕਰਾਉਣੀ ਸੀ ਜਿਹੜੇ ਬੱਚਿਆਂ ਨੇ, ਤੇ ਉਹਨਾਂ ਦੀ ਸਰ ਤਰੀਕਾਂ ਵੀ ਵਧਾਈਆਂ ਜਾਣ ਉਹਨਾਂ ਦੀਆਂ, ਕਿਉਂਕਿ ਉਹਨਾਂ ਦੇ ਐਡਮਿਸ਼ਨਾਂ ਪੈ ਜਾਣੀ ਤਾਂ ਉਹਨਾਂ ਦੇ ਜ਼ਿੰਦਗੀ ਉਹਨਾਂ ਪੜ੍ਹਾਈ ਉਹਨਾਂ ਦੀ ਖਰਾਬ ਹੋ ਜਾਣੀ ਸਰ। ਹਾਂਜੀ ਸਰ, ਇਹ ਅਸੀਂ ਇਸ ਤੋਂ ਬਾਅਦ ਹੋਰ ਮੰਗ ਕਰਦੇ ਹਾਂ ਸਰ, ਇਹ ਜਿਹੜੀ ਜਥੇਬੰਦੀਆਂ ਤੋਂ ਸਰ ਜਿਹੜੀ ਫਸਲਾਂ ਅਹ, ਜਿਹੜੀ ਖਰਾਬ ਹੋਈ ਹੈ, ਉਹਨਾਂ ਵਾਸਤੇ ਸਰ ਕੁਛ ਨਾ ਕੁਛ ਸਾਨੂੰ ਹੈਲਪ ਕੀਤੀ ਜਾਵੇ। ਜੋ ਬਾਪੂ ਦੀ ਦਵਾਈ ਵੀ ਚੱਲਦੀ ਹੈ, ਉਹਦੇ ਵਾਸਤੇ ਵੀ ਕੁਝ ਕੀਤਾ ਜਾਵੇ ਸਰ।
ਘਰ ਦਾ ਵੀ ਨੁਕਸਾਨ
ਇਹ ਘਰ ਦਾ ਵੀ ਸਰ ਨੁਕਸਾਨ ਹੋਇਆ ਹੈ ਸਰ, ਉਹ ਕੰਧਾਂ ਕੁੰਧਾਂ ਸਾਰੀਆਂ ਬਣੀਆਂ ਸੀ, ਡਿੱਗ ਡਿੱਗ ਗਈਆਂ ਸੀ ਸਰ। ਇੱਕ ਇਹ ਜਿਹੜਾ ਘਰ ਬਣਿਆ ਸੀ ਉਹ ਵੀ ਡਿੱਗ ਗਿਆ ਸੀ ਸਰ।
ਤੇ ਆਪਣਾ ਮੋਬਾਈਲ ਨੰਬਰ?
ਚੁਰਾਨਵੇਂ ਛੇ ਤਰਵੰਜਾ ਸੋਲਾਂ ਪੰਜ ਤੀਹ ਸਰ।
ਹਾਂ। ਨਾਮ ਰਿਪੀਟ।
ਨਾਮ ਸਰ ਮੇਰਾ ਮੇਹਰ ਸਿੰਘ ਹੈ।
ਪਿੰਡ?
ਪਿੰਡ ਇਹੀ ਗੁੱਦੜਬਾਈ।
ਜੀ।
ਹਾਂਜੀ।
ਇਹ ਸਨ ਜੀ ਤਸਵੀਰਾਂ। ਅ, ਵੀਰ ਨੇ ਭਾਵੁਕ ਹੋ ਕੇ ਕਿਹਾ ਕਿ ਸਾਡੇ ਘਰ ਦੇ ਹਾਲਾਤ ਇਸ ਤਰ੍ਹਾਂ ਹੋ ਗਏ, ਫਸਲ ਦੇ ਹਾਲਾਤ ਇਸ ਤਰ੍ਹਾਂ ਹੋ ਗਏ। ਬੱਚਿਆਂ ਦੀ ਉਹਨੇ ਮੰਗ ਕੀਤੀ ਕਿ ਐਡਮਿਸ਼ਨਾਂ ਦੀ ਜਿਹੜੀ ਡੇਟ ਹੈ ਉਹ ਵਧਾਈ ਜਾਵੇ, ਨਾਲ ਜਿਹੜੀਆਂ ਫੀਸਾਂ ਨੇ ਉਹ ਮਾਫ ਕੀਤੀਆਂ ਜਾਣ। ਨਾਲ ਜਥੇਬੰਦੀਆਂ ਨੂੰ ਮੰਗ ਕੀਤੀ ਕਿ ਇੱਕ ਵਾਰ ਸਾਡੇ ਪਰਿਵਾਰ ਦੇ ਵਿੱਚ ਆ ਕੇ ਬਈ ਹਾਲ ਚਾਲ ਇਹ ਪੁੱਛਿਆ ਜਾਵੇ। ਦੇਖੋ ਜੀ, ਇਸ ਘਰ ਦੇ ਵਿੱਚ ਇਹ ਜਿਹੜੀਆਂ ਇੱਟਾਂ ਜੁੜੀਆਂ ਪਈਆਂ ਨੇ, ਕੰਧਾਂ ਡਿੱਗ ਗਈਆਂ ਸੀ, ਹਾਲਾਤ ਦੇਖ ਲਓ। ਤਾਂ ਇੱਧਰ ਜੇ ਪਾਣੀ ਦੀ ਗੱਲ ਕਰੀਏ, ਇਹ ਸਾਂਝੀ ਇਹ ਪੱਕੀ ਦੀਵਾਰ ਬਾਈ ਮਕਾਨ ਬਣਾ ਰਿਹਾ, ਤਾਂ ਇੱਥੋਂ ਤੱਕ ਜਿਹੜਾ ਹੈ ਪੰਜ ਪੰਜ ਫੁੱਟ ਜਿਹੜਾ ਹੈ, ਇਹ ਜਿੱਥੇ ਅਹ, ਦਲੀਜ ਹੈ ਤਾਂ ਕਬਜ਼ੇ ਤੱਕ ਜਿਹੜਾ ਹੈ ਪਾਣੀ ਇਹ ਭਰ ਗਿਆ ਸੀ। ਇੰਨਾ ਜਿਹੜਾ ਹੈ ਤੇਜ਼ ਗਤੀ 'ਚ ਪਾਣੀ ਆਇਆ।